ਚੜ੍ਹਦੀ ਕਲਾ ਬਾਬਾ ਜੀ, ਪੂਰੀ ਚੜ੍ਹਦੀ ਕਲਾ ਆ ਬਾਬਾ ਜੀ। ਧੰਨਵਾਦ ਕਰਦੇ ਆ ਸਾਰਿਆਂ ਦਾ, ਮੇਰੀ ਮਾਇਆ ਦਾ, ਮੇਰੀ ਭੈਣਾਂ ਦਾ, ਮੇਰੇ ਭਰਾਵਾਂ ਦਾ, ਬਜ਼ੁਰਗਾਂ ਦਾ। ਤੁਸੀਂ ਬਹੁਤ ਸੰਘਰਸ਼ ਕੀਤਾ, 3 ਮਹੀਨੇ ਰੇਲਾਂ ਜਾਮ ਕੀਤੀਆਂ, ਖਰਾਬ ਕੀਤੇ। ਤੇ ਕੱਲ ਨੂੰ ਅਪੀਲ ਆ ਸਾਰਿਆਂ ਨੂੰ ਵੀ ਹਾਂ, ਵੱਧ ਤੋਂ ਵੱਧ ਅੰਬਾਲਾ ਸ਼ਹਿਰ ਮੰਡੀ ਚ ਆਉਣਾ ਆ ਤੇ ਉੱਥੇ ਸਾਰਿਆਂ ਦਾ ਧੰਨਵਾਦ ਕਰਾਂਗੇ। ਤੇ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਤੇ ਧੰਨਵਾਦ ਵੀ ਆ, ਬਹੁਤ ਸੰਘਰਸ਼ ਕੀਤਾ ਤੁਸੀਂ ਵੀ ਕੱਲ ਨੂੰ ਵੱਧ ਤੋਂ ਵੱਧ 17 ਤਰੀਕ ਨੂੰ ਸਵੇਰੇ 10 ਵਜੇ ਅੰਬਾਲਾ ਸ਼ਹਿਰ ਅਨਾਜ ਮੰਡੀ 'ਚ ਮਿਲਦੇ ਆ ਤੇ ਸਾਰੇ ਪਹੁੰਚੋ। ਬਾਬਾ ਜੀ, ਇਹ ਸਾਨੂੰ ਝੁਕਾ ਨਹੀਂ ਸਕਦੇ, ਇਹ ਡਰਾ ਨਹੀਂ ਸਾਨੂੰ ਸਕਦੇ ਜੇਲਾਂ ਜੂਲਾਂ, ਠੀਕ ਹੈ ਨਾ? ਜਿੰਦ ਲੇਖੇ ਲਾ ਦਾਂਗੇ ਕਿਸਾਨੀ ਦੇ, ਪਰ ਪਿੱਛੇ ਨਹੀਂ ਹਟਦੇ। ਐਮਐਸਪੀ ਗਰੰਟੀ ਕਾਨੂੰਨ ਦੀ ਲੜਾਈ ਵੀ ਜਿੱਤਣੀ ਆ, ਕਰਜ਼ਾ ਮੁਕਤੀ ਵਾਲੀ, ਤੇ ਆਉਣ ਵਾਲੇ ਟਾਈਮ ਦੀ ਰਣਨੀਤੀ ਵੀ ਬਣਾਉਣੀ ਆ। ਕੱਲ ਨੂੰ ਸਾਰੇ ਭਰਾ ਵੱਧ ਤੋਂ ਵੱਧ ਆਪਣਾ 17 ਤਰੀਕ ਨੂੰ ਵੱਧ ਤੋਂ ਵੱਧ ਪਹੁੰਚੋ ਅੰਬਾਲਾ ਸ਼ਹਿਰ ਅਨਾਜ ਮੰਡੀ ਦੇ। ਸਾਰਿਆਂ ਦਾ ਦਿਲੋਂ ਧੰਨਵਾਦ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮੇਰੇ ਸਾਰੇ ਭੈਣ ਭਰਾਵਾਂ ਨਾਲ, ਨੌਜਵਾਨ ਸਾਥੀਆਂ ਨਾਲ ਇੱਕ ਜ਼ਰੂਰੀ ਬੇਨਤੀ ਸਾਂਝੀ ਕਰਨੀ ਹੈ, ਖਾਸ ਕਰਕੇ ਜਿਹੜੇ ਕੱਲ ਨੂੰ punjab ਤੇ ਹਰਿਆਣੇ ਦੇ ਲੋਕ ਨਵਦੀਪ ਨੂੰ ਕਢਾਉਣ ਲਈ ਪੱਬਾਂ ਭਾਰ ਹੋਏ ਹੋਏ ਨੇਗੇ। ਤੁਹਾਨੂੰ ਸਭ ਨੂੰ ਪਤਾ ਕਿ 17 ਤਰੀਕ ਨੂੰ ਜਿਹੜਾ ਆਪਣਾ ਕੱਲ ਦਾ ਵੱਡਾ ਇਕੱਠ ਰੱਖਿਆ ਗਿਆ, ਉਹ ਇਕੱਠ ਨੂੰ ਦੇਖਦੇ ਹੋਏ ਸਰਕਾਰ ਜਿਹੜੀ ਕਿ ਆਪਾਂ ਪੱਬਾਂ ਭਾਰ ਕਰਤੀ ਸਰਕਾਰ। ਤੁਹਾਨੂੰ ਸਭ ਨੂੰ ਪਤਾ ਹੀ ਆ ਕਿ ਅੱਜ ਨਵਦੀਪ ਨੂੰ ਜ਼ਮਾਨਤ ਮਿਲ ਚੁੱਕੀ ਹੈ, ਮੀਡੀਆ ਦੇ ਵਿੱਚ ਵੀ ਇਹ ਚੱਲ ਚੁੱਕਿਆ ਹੈ। ਦੇਖੋ, ਆਪਾਂ ਇਸ ਗੱਲ ਦੇ ਉੱਪਰ, ਪ੍ਰਸ਼ਾਸਨ ਦੇ ਉੱਪਰ, ਗੱਲ ਦੇ ਉੱਪਰ ਆਪਾਂ ਯਕੀਨ ਨਹੀਂ ਕਰਨਾ। ਆਪਾਂ ਜਿਹੜਾ ਨਵਦੀਪ ਦੇ ਹੱਕ ਦੇ ਵਿੱਚ ਕੱਲ ਨੂੰ ਵੱਡਾ ਇਕੱਠ ਕਰਨਾ ਹੈ, ਭਰੇ ਇਕੱਠ ਦੇ ਵਿੱਚ ਲੋਕਾਂ ਦੀ ਅਦਾਲਤ ਦੇ ਵਿੱਚ ਨਵਦੀਪ ਨੂੰ ਲੈ ਕੇ ਬਾਹਰ ਲੈ ਕੇ ਆਉਣਾ। ਇਹ ਤੁਹਾਡਾ ਜਿਹੜਾ ਅੱਜ ਤੁਸੀਂ ਕੁਝ ਦਿਨਾਂ ਦਾ ਚੱਲ ਰਿਹਾ ਤੁਹਾਡਾ ਕਿ ਪ੍ਰਚਾਰ ਹੈ, ਉਸ ਪ੍ਰਚਾਰ ਨੂੰ, ਉਸ ਰੋਸ ਨੂੰ ਦੇਖਦੇ ਹੋਏ, ਉਸ ਇਕੱਠ ਨੂੰ ਦੇਖਦੇ ਹੋਏ ਪ੍ਰਸ਼ਾਸਨ ਨੇ ਅੱਜ ਜ਼ਮਾਨਤ ਕਰਾਈ ਹੈ। ਪਰ ਇਹ ਮੇਰੇ ਸਾਰੇ ਮੇਰੇ ਪੰਜਾਬੀਆਂ ਨੂੰ, ਮੇਰੇ ਭੈਣਾਂ ਭਰਾਵਾਂ ਨੂੰ, ਮੇਰੇ ਨੌਜਵਾਨ ਸਾਥੀਆਂ ਨੂੰ ਮੇਰੀ ਬੇਨਤੀ ਹੈ ਵੀ ਆਪਾਂ ਆਪੋ ਆਪਣੇ ਸਾਧਨਾਂ ਦੇ ਉੱਪਰ, ਆਪੋ ਆਪਣੇ ਟਰੈਕਟਰ ਟਰਾਲੀਆਂ ਦੇ ਉੱਪਰ, ਆਪੋ ਆਪਣੇ ਗੱਡੀਆਂ ਦੇ ਉੱਪਰ ਜਿਹੜਾ ਵੱਡਾ ਇਕੱਠ ਕਰਨਾ ਹੈ। ਪ੍ਰਸ਼ਾਸਨ ਜਿੰਨਾ ਮਰਜ਼ੀ ਰੋਕੇ, ਆਪਾਂ ਉਸ ਦੇ ਦਬਾਅ ਦੇ ਵਿੱਚ ਨਹੀਂ ਰਹਿਣਾ। ਆਪਾਂ ਵੱਡਾ ਇਕੱਠ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਆਪਾਂ ਰਣਨੀਤੀ ਉਹ ਘੜਨੀ ਹੈ, ਆਉਣ ਵਾਲੇ ਸਮੇਂ ਵਿੱਚ ਅੰਦੋਲਨ ਕਿਸ ਤਰ੍ਹਾਂ ਹੋਣਾ ਚਾਹੀਦਾ ਹੈ, ਕਿਉਂਕਿ ਹਰਿਆਣਾ ਸਰਕਾਰ ਜਿਹੜੇ ਹੁਣ ਬੈਰੀਕੇਡ ਜਿਹੜਾ ਸੁਪਰੀਮ ਕੋਰਟ ਨੇ ਕਿਹਾ ਕਿ ਰਸਤਾ ਖੋਲੋ, ਕਿਉਂਕਿ ਹਾਈ ਕੋਰਟ ਨੇ ਹਰਿਆਣਾ ਸਰਕਾਰ ਨੂੰ ਫਟਕਾਰ ਮਾਰੀ ਹੈ। ਆਉਣ ਵਾਲੇ ਦਿਨਾਂ ਵਿੱਚ ਜੇਕਰ ਹਰਿਆਣਾ ਸਰਕਾਰ ਉਹ ਰਸਤਾ ਖੋਲਦੀ ਹੈ ਤਾਂ ਆਪਾਂ ਦਿੱਲੀ ਵੱਲ ਜਿਹੜਾ ਆਪਾਂ ਕੂਚ ਕਰਨਾ, ਉਹ ਵੀ ਜਿਹੜੀ ਉੱਥੇ ਵਿਚਾਰ ਵਟਾਂਦਰੇ ਹੋਣਗੇ।